ਗੁਲਾਬ ਸਿੰਘ, ਮੈਂ ਜਿਉਂਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਰਾਮਪੁਰੇ ਬਲਾਕ ਦਾ, ਜੋ ਕਿ ਰਾਤ ਦੀ ਪੁਲਿਸ 2 ਵਜੇ ਤੋਂ ਲੱਗੀ ਆ ਅੱਗੋਂ ਦੇ ਘਰਾਂ ਦੇ ਵਿੱਚ ਛਾਪੇ ਮਾਰਨ, ਲਗਾਤਾਰ ਹੀ ਲੱਗੀ ਹੋਈ ਆ। ਪਹਿਲਾਂ ਜੇਠੂਕਾ ਦੇ ਪ੍ਰਧਾਨ ਦੇ ਝੰਡਾ ਸਿੰਘ ਦੇ ਘਰੇ ਛਾਪਾ ਮਾਰਿਆ ਉਹਨਾਂ ਨੇ, ਉੱਥੇ ਵੀ ਲੋਕਾਂ ਨੇ ਪੂਰੇ ਗੱਡੀ ਗੱਡੀ ਇਕੱਠੇ ਹੋ ਕੇ ਉਹਨਾਂ ਨੂੰ ਭਜਾਇਆ। ਹੁਣ ਜਿਹੜਾ 4 ਕੁ ਵਜੇ ਇੱਥੇ ਜਿਉਂਦ ਪਿੰਡ 4:30 ਵਜੇ ਆਪਣੇ ਮੇਰੇ ਘਰ ਕੋਲੇ ਆ ਕੇ ਪੁਲਿਸ ਬਹੁਤ ਵੱਡੀ ਗਿਣਤੀ ਵਿੱਚ ਖੜੀ ਆ ਕੇ, ਪਰ ਜਦੋਂ ਇੱਧਰ ਲੋਕਾਂ ਨੂੰ, ਜਨਤਾ ਨੂੰ ਪੂਰੇ ਸੁਨੇਹਾ ਲੱਗਿਆ ਇਸ ਗੱਲ ਦਾ, ਜਨਤਾ ਵੱਡੀ ਗਿਣਤੀ ਵਿੱਚ ਇਕੱਠੀ ਹੋਈ ਆ, ਖੜੀ ਆ ਜਨਤਾ ਬਹੁਤ ਇਕੱਠੀ ਹੋਈ ਹੋਈ, ਪਰ ਪੁਲਿਸ ਦੀ ਐਡੀ ਮਾੜੀ ਕਰਤੂਤ ਜਿਹੜੀ ਉਹਦੀ ਨਿੰਦਾ ਯੋਗ ਕਰਨ ਵਾਲੀ ਆ। ਸਾਡੇ ਉਹ ਘਰਾਂ ਦੀਆਂ ਕੰਧਾਂ ਟੱਪ ਕੇ ਅੰਦਰ ਵੜੇ ਆ, ਜਾਣੀ ਇਹੋ ਜਿਹੀ ਕਰਤੂਤ ਆਪਦੀ ਖਣਾ ਕੇ ਗਏ ਆ। ਪਰ ਜਦੋਂ ਇੱਧਰੋਂ ਲੋਕ ਇਕੱਠੇ ਹੋ ਗਏ, ਫਿਰ ਉਹਨਾਂ ਨੂੰ ਮੁੜਵੀਆਂ ਕੰਧਾਂ ਟੱਪਣੀਆਂ ਬਹੁਤ ਔਖੀਆਂ ਹੋ ਗਈਆਂ ਸੀਗੀਆਂ। ਪਰ ਇਹਨਾਂ ਕੋਲੇ ਕੋਈ ਵਾਰੰਟ ਨਹੀਂ, ਕੁਛ ਨਹੀਂ, ਪਰ ਇਸ ਲੋਟ ਐ ਕੰਧਾਂ ਟੱਪ ਕੇ ਪੁਲਿਸ ਦਾ ਵੜਨ ਦਾ ਕੋਈ ਅਧਿਕਾਰ ਹੀ ਨਹੀਂਗਾ। ਠੀਕ ਆ, ਘਰ ਘੇਰ ਲੈਣ, ਹੋਰ ਘਰ ਲੈਣ, ਲੋਕ ਖੜੇ ਆ ਜਾਣਗੇ ਲੋਕ, ਪਰ ਇਹ ਹੱਕ ਨਹੀਂ ਬਣਦਾ। ਪਰ ਆ ਲੋਕਾਂ ਨੇ ਆ ਕੇ ਭਰਾਵੋ ਉਹਨਾਂ ਨੂੰ ਦਵੱਲਿਆ, ਘੜੇਲੇ ਵਾਲੇ ਰਾਹ ਭੱਜ ਗਏ ਉਹ ਕੇਰਾਂ। ਤੇ ਪਰ ਅਸੀਂ ਸਾਰੇ ਹੀ ਪਿੰਡਾਂ ਨੂੰ ਹੋਰ ਵੀ ਸੁਨੇਹਾ ਲਾਉਣਾ ਚਾਹੁੰਦੇ ਆ, ਜਿੱਥੇ ਜਿੱਥੇ ਵੀ ਇਹ ਜਾਣਗੇ, ਐਂ ਜਿਵੇਂ ਜਿਉਂਦ ਪਿੰਡ ਦੇ ਵਿੱਚ ਹੜ੍ਹ ਬਣ ਕੇ ਲੋਕ 1 ਮਿੰਟ ਦੇ ਵਿੱਚ ਇਕੱਠੇ ਹੋ ਗਏ 4 ਵਜੇ ਇੱਕ ਕਾਲ ਤੇ, ਐਂ ਇਕੱਠੇ ਹੋ ਜਾਣ। ਸਾਰੇ ਪਿੰਡਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਤੇ ਨਾਲ ਸਾਰੇ ਪਿੰਡਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ, ਜੋ ਕਿ ਆਪਾਂ ਚੰਡੀਗੜ੍ਹ ਦੇ ਵਿੱਚ ਜਾਣਾ ਅੱਜ, ਉਹ ਜਾਣਾ ਹਰ ਹਾਲਤ ਚੰਡੀਗੜ੍ਹ, ਆਪਾਂ ਕਿਸੇ ਗੱਲੋਂ ਨਹੀਂ ਰੁਕਣਾ, ਕਿ ਕੋਈ ਪੁਲਿਸ ਦਾ ਦਬਾਅ ਨਹੀਂ ਮੰਨਣਾ, ਕੋਈ ਡਰ ਨਹੀਂ ਮੰਨਣਾ, ਕੋਈ ਝੇਪ ਨਹੀਂ ਮੰਨਣੀ। ਇਸ ਕਰਕੇ ਨੌਜਵਾਨਾਂ ਨੂੰ, ਸਾਰੇ ਹੀ ਨਗਰਾਂ ਨੂੰ ਮੈਂ ਤਾਂ ਇਹੀ ਬੇਨਤੀ ਕਰਦਾਗਾ, ਇਸ ਕਰਕੇ ਵੀ ਵੱਡੀ ਗਿਣਤੀ ਵਿੱਚ ਭਰਾਵੋ, ਜੇ ਸਾਡੇ ਤੇ ਐਂ ਚੜ੍ਹ ਕੇ ਆਉਂਦੇ ਆ ਇਹ, ਫਿਰ ਅਸੀਂ ਐਂ ਘਰਾਂ 'ਚ ਵੜ ਕੇ ਤਾਂ ਉਹ ਕਹਿਣਗੇ ਡਰ ਗਏ ਇਹ ਲੋਕ, ਪਰ ਜੇ ਐਂ ਚੜ੍ਹ ਕੇ ਆਉਂਦੇ ਆ, ਉਦੋਂ ਦੁੱਗਣੇ ਹੋ ਕੇ ਜਾਈਏ ਅਸੀਂ, ਦੁੱਗਣੇ ਦੇ ਵੀ ਤਿੱਗਣੇ ਹੋ ਕੇ ਜਾਈਏ। ਇਹ ਸੁਨੇਹਾ ਦਿੰਨੇ ਆ ਅਸੀਂ ਸਾਰੇ ਨਗਰਾਂ ਨੂੰ ਵੀ ਵੱਡੀ ਗਿਣਤੀ ਵਿੱਚ ਚੰਡੀਗੜ੍ਹ ਜਾਣਾਗਾ ਤੇ ਸਾਡੀ ਵੀ ਅੱਜ ਚੰਡੀਗੜ੍ਹ ਨੂੰ ਪੂਰੀ ਤਿਆਰੀ ਆ। ਪੰਜ ਟਰਾਲੀਆਂ ਸਾਡੀਆਂ ਤਿਆਰ ਖੜੀਆਂ ਗੀਆਂ, ਸਾਰਾ ਪ੍ਰਬੰਧ ਅਸੀਂ ਲੈ ਕੇ ਜਾਵਾਂਗੇ। ਵੱਡੀ ਗਿਣਤੀ ਵਿੱਚ ਸਾਡੇ ਨੌਜਵਾਨ ਤੇ ਸਮੇਤ ਸਾਡੀਆਂ ਮਾਵਾਂ ਭੈਣਾਂ ਅੱਜ ਚੰਡੀਗੜ੍ਹ ਨੂੰ ਜਾਣਗੀਆਂ। ਇਸ ਕਰਕੇ ਸਾਰੇ ਹੀ ਪਿੰਡਾਂ ਨੂੰ ਸੁਨੇਹਾ ਹੈਗਾ ਵੀ ਕੋਈ ਪੁਲਿਸ ਦਾ ਦਬਾਅ ਨਹੀਂ ਮੰਨਣਾ ਭਰਾਵੋ, ਵੱਡੀ ਗਿਣਤੀ ਵਿੱਚ ਚੰਡੀਗੜ੍ਹ ਨੂੰ ਚੱਲੋ। ਦੇਖਾਂਗੇ ਜਿੱਥੇ ਕੋਈ ਨਾਕੇ ਹੋਏ ਕੀ ਕਰਨਗੇ, ਭੰਨਾਂਗੇ ਨਾਕੇ ਨੂਕੇ ਇਹਨਾਂ ਦੇ, ਪਹੁੰਚਾਂਗੇ ਚੰਡੀਗੜ੍ਹ। ਜਿਹੜਾ ਮੁੱਖ ਮੰਤਰੀ ਦੇ ਧੌਣ 'ਚ ਕਿੱਲਾ ਗਾ, ਉਹ ਕੱਢ ਕੇ ਆਵਾਂਗੇ, ਹਰ ਹਾਲਤ ਕੱਢ ਕੇ ਆਵਾਂਗੇ।
ਤੇ ਪ੍ਰਧਾਨ ਜੀ, ਤੁਸੀਂ ਦੇਖ ਰਹੇ ਹੋ ਜੀ ਪ੍ਰਸ਼ਾਸਨ ਦਾ ਰਵੱਈਆ ਵੀ ਜਥੇਬੰਦੀ ਲਹਿਰ ਨੂੰ ਦਬਾਉਣਾ ਚਾਹੁੰਦੇ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਹਕੂਮਤਾਂ ਜੇ ਕੋਈ ਵੀ ਹੋਣਗੀਆਂ, ਹਕੂਮਤਾਂ ਜਦੋਂ ਲੋਕਾਂ ਦੀਆਂ ਵੋਟਾਂ ਮੁੱਸ ਕੇ ਬਹਿ ਜਾਂਦੀਆਂ, ਪਹਿਲਾਂ ਤਾਂ ਲੋਕਾਂ ਨੂੰ ਕਹਿੰਦੇ ਆ ਵੀ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡਾ ਆਹ ਕੁਛ ਕਰਾਂਗੇ, ਐਂ ਕਰਾਂਗੇ, ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਆ। ਵੋਟਾਂ ਵੇਲੇ ਜ਼ਰੂਰ ਕਹਿੰਦੇ ਆ, ਜਦੋਂ ਵੋਟਾਂ ਲੋਕਾਂ ਤੋਂ ਮੁੱਸ ਲਈਆਂ ਇਹਨਾਂ ਨੇ, ਮੁੜ ਕੇ ਲੋਕਾਂ ਦੀ ਬਾਂਹ ਨਹੀਂ ਫੜਦੇ ਇਹ। ਇਹ ਹਕੂਮਤ ਕੋਈ ਵੀ ਆ, ਇਹ ਜ਼ਬਰ 'ਚ ਹੀ ਆਉਂਦੀ ਆ ਹਕੂਮਤ, ਚਾਹੇ ਇਹ ਤੋਂ ਪਹਿਲਾਂ ਵਾਲੀਆਂ ਹਕੂਮਤਾਂ, ਚਾਹੇ ਇਹ ਹਕੂਮਤ ਆ।
ਇਸ ਕਰਕੇ ਇਹਨਾਂ ਤੋਂ ਕੋਈ ਬਹੁਤੇ ਵੋਟ ਵਟੋਰੂ ਪਾਰਟੀਆਂ ਤੋਂ ਨਾ ਝਾਕ ਰੱਖੋ, ਇਹ ਲਹਿਰਾਂ ਨੂੰ ਦਬਾਉਂਦੀਆਂ ਹੀ ਹੁੰਦੀਆਂ ਗੀਆਂ। ਪਰ ਲਹਿਰਾਂ ਤਾਂ ਇਦੋਂ ਗਾਹਾਂ ਵੱਧਦੀਆਂ ਹੁੰਦੀਆਂ ਜੇ ਇਹੋ ਜਿਹੀ ਕੋਈ ਹਾਲਤ ਕਰਨਗੀਆਂ ਇਹ। ਜਿਹੇ ਜਿਹੇ ਮੁੱਖ ਮੰਤਰੀ ਦੇ ਕੱਲ੍ਹ ਦੇ ਬਿਆਨ ਆ, ਉਹ ਤਾਂ ਬਹੁਤ ਨਿੰਦਣਯੋਗ ਆ। ਇਹ ਤਾਂ ਲਹਿਰਾਂ ਇਦੋਂ ਦੁੱਗਣੀਆਂ ਤਿੱਗਣੀਆਂ ਹੋ ਕੇ ਨਿਕਲਣਗੀਆਂ। ਜਿੰਨਾ ਮਰਜ਼ੀ ਜ਼ੋਰ ਲਾ ਲੇ, ਜਿੰਨਾ ਮਰਜ਼ੀ ਛਾਪੇ ਮਾਰ ਲੇ ਪੁਲਿਸ, ਜਿੰਨਾ ਮਰਜ਼ੀ ਸਾਡੇ ਆਗੂ ਨੂੰ ਫੜ ਕੇ ਅੰਦਰ ਦੇ ਦੇ, ਫੇਰ ਕਿਹੜੇ ਇਹ ਲਹਿਰਾਂ ਦਬ ਜਾਣਗੀਆਂ? ਜਿੰਨੇ ਮਰਜ਼ੀ ਸਾਡੇ ਸ਼ਹੀਦ ਕਰਦੇ ਮਾਰਦੇ, ਕੋਈ ਦਿੱਕਤ ਨਹੀਂ ਸਾਨੂੰ ਤਾਂ। ਇਹ ਤਾਂ ਲਹਿਰਾਂ ਨੂੰ ਤਾਂ ਉਦੋਂ ਬਾਅਦ ਉਹ ਪਊਗਾ, ਸਾਡੇ ਤਾਂ ਖੂਨ ਪੈਣਾ ਜੜ੍ਹਾਂ ਦੇ ਵਿੱਚ ਜਦੋਂ ਐ ਕੋਈ ਸਾਡਾ ਸ਼ਹੀਦ ਦਾ ਕਿਸੇ ਦਾ ਖੂਨ ਡੁੱਲੂਗਾ। ਇਸ ਕਰਕੇ ਅਸੀਂ ਤਾਂ ਅਮਰ ਬੇਲ ਵਾਂਗੂ ਵਧਾਂਗੇ, ਲਾ ਲੇ ਜ਼ੋਰ ਜਿੰਨਾ ਮਰਜ਼ੀ ਹਕੂਮਤ ਲਾ ਲੇ, ਅਸੀਂ ਤਾਂ ਵਧਾਂਗੇ।
ਤੇ ਤੁਸੀਂ ਦੇਖ ਰਹੇ ਹੋ ਪਿੰਡ ਜਿਉਂਦਾ ਦੇ ਵਿੱਚ ਜੋ ਗੁਲਾਬ ਸਿੰਘ ਬਲਾਕ ਦੇ ਸੀਨੀਅਰ ਮੀਤ ਪ੍ਰਧਾਨ ਨੇ, ਉਹਨਾਂ ਦੇ ਘਰੇ ਛਾਪਾ ਮਾਰਨ ਪੁਲਿਸ ਆਈ ਸੀ ਤੇ ਉਧਰ ਲੋਕਾਂ ਨੇ ਇੱਕੇ ਲਖਤ ਹਜੂਮ ਇਕੱਠਾ ਹੋ ਕੇ ਜੋ ਉਹਦੇ ਬਾਰ ਦੇ ਅੱਗੇ ਆ ਗਏ ਤੇ ਪੁਲਿਸ ਪ੍ਰਸ਼ਾਸਨ ਨੂੰ ਉੱਥੋਂ ਭਜਾਇਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਭਰਾਵੋ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਪਿੰਡੋਂ ਪਿੰਡੀ ਇਹਨਾਂ ਨੇ ਭਰਾਵੋ ਜੇ ਕਿਤੇ ਵੀ ਕਰਦੇ ਆ, ਉਸ ਹਿਸਾਬ ਦੇ ਨਾਲ ਤੁਸੀਂ ਸਾਰਿਆਂ ਨੇ ਇਹੀ ਵਰਤਣਾ ਤਜਰਬਾ, ਇਕੱਠੇ ਹੋ ਕੇ ਲੋਕਾਂ ਨੇ ਆਗੂਆਂ ਦੀ ਰੱਖਿਆ ਕਰਨੀ ਆ। ਧੰਨਵਾਦ।
ਮੈਂ ਬਿੱਟੂ ਮੱਲਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਆਗੂਆਂ ਦੇ ਘਰੇ ਪੰਜਾਬ ਸਰਕਾਰ ਦੇ ਪ੍ਰਸ਼ਾਸਨ, ਪੰਜਾਬ ਪੁਲਿਸ ਵੱਲੋਂ ਰੇਡਾਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਮੇਰੇ ਘਰੇ ਸਵੇਰ 3 ਵਜੇ ਦੋ ਗੱਡੀਆਂ ਪੁਲਿਸ ਦੀਆਂ ਆਉਂਦੀਆਂ, ਆ ਕੇ ਬਾਰ ਖੜਕਾਉਂਦੇ ਆ ਤੇ ਉਸ ਤੋਂ ਬਾਅਦ ਪਰਿਵਾਰ ਸੁੱਤਾ ਪਿਆ ਹੁੰਦਾ। ਮੈਂ ਸਵੇਰ, ਕਿਉਂਕਿ ਅਸੀਂ ਚੁਕੰਨੇ ਸੀ, 2:30 ਵਜੇ ਅਸੀਂ ਸਵੇਰ ਮੈਂ ਘਰੋਂ ਨਿਕਲ ਗਿਆ ਸੀਗਾ। ਸਾਨੂੰ ਪਤਾ ਸੀ ਵੀ ਰੇਡਾਂ ਹੋਣਗੀਆਂ, ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਮੀਟਿੰਗ ਛੱਡ ਕੇ ਗਿਆ। ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਜਿਹੜੇ ਤੁਸੀਂ ਆਂਹਦੇ ਸੀ ਅਸੀਂ ਆਮ ਘਰਾਂ ਦੇ ਵਿੱਚੋਂ ਆਏ ਹਾਂ, ਕੀ ਅਸੀਂ ਨਸ਼ਾ ਤਸਕਰ ਹਾਂ? ਅਸੀਂ ਕੋਈ ਗੁਨਾਹ ਕੀਤਾ ਹੈ? ਵੱਡਾ ਗੁਨਾਹ ਕੀ ਕਰਤਾ ਵੀ ਜਿਹੜਾ ਤੁਸੀਂ ਰੇਡਾਂ ਕਰ ਰਹੇ ਹੋ ਘਰਾਂ ਦੇ ਵਿੱਚ 2:30-2:30, 2-2 ਵਜੇ, 3-3 ਵਜੇ ਜਿਹੜੀਆਂ ਰੇਡਾਂ ਮਾਰ ਰਹੀਆਂ? ਐਂ ਭਾਵੇਂ ਤੁਸੀਂ ਲੋਕਾਂ ਦੀ ਆਵਾਜ਼ ਦਬਾ ਲਓਗੇ? ਐਂ ਲੋਕਾਂ ਦੀ ਆਵਾਜ਼ ਦਬ ਜੂਗੀ? ਇਹ ਲੋਕਾਂ ਨੇ ਤਾਂ ਸੁਪਰੀਮ ਕੋਰਟ ਦਾ ਮੂੰਹ ਮੋੜਿਆ ਹੋਇਆ ਹੈ, ਇਹ ਲੋਕਾਂ ਨੇ ਤਾਂ ਦਿੱਲੀ ਦੀ ਸੈਂਟਰ ਦਾ ਸਰਕਾਰ ਦਾ ਮੂੰਹ ਮੋੜਿਆ ਹੋਇਆ ਹੈ, ਇਹ ਲੋਕਾਂ ਨੇ ਤਾਂ ਸਿਕੰਦਰ ਬਾਦਸ਼ਾਹ ਵਰਗੇ ਮੋੜ ਤੇ। ਕੀ ਲੋਕ ਤਾਕਤ ਤੋਂ ਵੱਡੇ ਹੈ? ਜਿਹੜੀਆਂ 2023 ਦੇ ਵਿੱਚ ਤੁਸੀਂ ਮੰਨੀਆਂ ਹੋਈਆਂ ਮੰਗਾਂ ਹੈ, ਅਸੀਂ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਕਹਿ ਰਹੇ ਹਾਂ। ਜਿਹੜਾ ਝੋਨੇ ਦੀ ਡੇਟ ਹੈ ਵੀ ਉਹਨੂੰ 1 ਜੂਨ ਕੀਤਾ ਜਾਵੇ, ਝੋਨੇ ਦਾ ਝਾੜ ਘਟਦਾ ਹੈ। ਜਿਹੜਾ ਝੋਨਾ ਅਸੀਂ ਲਾਈਏ ਕਿਹੜਾ? PR 126 ਤੁਸੀਂ ਲਵਾਇਆ ਸੀ, ਉਹ ਤੁਸੀਂ ਖਰੀਦਿਆ ਨਹੀਂ, ਲੋਕਾਂ ਦੀ ਤੁਸੀਂ ਲੁੱਟ ਕੀਤੀ। ਇਹ ਮੰਗਾਂ ਜਿਹੜੀਆਂ ਸਾਰੀਆਂ ਰੱਖਣੀਆਂ ਸੀ, ਉਹ ਤੁਸੀਂ ਮੀਟਿੰਗ ਛੱਡ ਕੇ ਭੱਜ ਗਏ ਹੋ। ਖੇਤੀ ਖਰੜਾ ਤਾਂ ਤੁਸੀਂ ਰੱਦ ਕਰਤਾ ਜਿਹੜਾ ਸੈਂਟਰ ਸਰਕਾਰ ਦਾ ਸੀ, ਬਹੁਤ ਵਧੀਆ ਕੀਤਾ। ਤੇ ਜਿਹੜੀਆਂ ਤੁਹਾਡੇ ਨਾਲ ਮੰਗਾਂ ਐ, ਉਹ ਕਿਉਂ ਨਹੀਂ ਤੁਸੀਂ ਲਾਗੂ ਕਰ ਰਹੇ? ਛੇ ਫਸਲਾਂ ਤੇ MSP ਦਾ ਮਸਲਾ ਸੀ, ਉਹ ਕਿਉਂ ਨਹੀਂ ਕਰ ਰਹੇ? ਇਹੀ ਮੰਗਾਂ ਤੇ ਤਾਂ ਤੁਹਾਡੇ ਨਾਲ ਵਿਚਾਰ ਵਟਾਂਦਰਾ ਸੀ। ਐਂ ਭਾਵੇਂ ਤੁਸੀਂ ਮੋਰਚਾ ਚੰਡੀਗੜ੍ਹ ਤੋਂ ਰੋਕ ਦਿਓਗੇ ਆਗੂਆਂ ਨੂੰ ਅਰੈਸਟ ਕਰਕੇ? ਇਸ ਕਰਕੇ ਭਰਾਵੋ, ਅੱਜ ਸਵੇਰ 3 ਵਜੇ ਗੱਡੀਆਂ ਭਰ ਕੇ ਘਰਾਂ 'ਚ ਆਉਂਦੀਆਂ ਮੇਰੇ।
ਤੇ ਹੋਰ ਵੀ ਵੱਖ-ਵੱਖ ਪੰਜਾਬ ਦੇ ਵਿੱਚ ਰੇਡਾਂ ਮਾਰੀਆਂ ਤੇ ਪੁਲਿਸ ਚੈਕਿੰਗ ਕਰਦੀ ਹੈ। ਤੇ ਭਾਵੇਂ ਅਸੀਂ ਕੀ ਹੈ, ਕੋਈ ਵਾਰੰਟ ਹੋਣ, ਕੋਈ ਕੰਪਲੇਂਟ ਹੋਵੇ, ਕੋਈ ਨਸ਼ਾ ਤਸਕਰ ਹੋਈਏ, ਕੋਈ ਗੁਨਾਹ ਕੀਤਾ ਹੋਵੇ, ਫਿਰ ਤਾਂ ਹੈ। ਐ ਮਾਨ ਸਾਹਿਬ, ਤੁਸੀਂ ਲੋਕਾਂ ਦੀ ਆਵਾਜ਼ ਦਬਾ ਕੇ ਐ ਤਰੱਕੀਆਂ ਨਹੀਂ ਕਰ ਸਕਦੇ। ਤੁਹਾਡੇ 1.75 ਸਾਲ ਰਹਿ ਗਏ ਤੇ ਲੋਕਾਂ ਦੀ ਜਿਹੜਾ ਆਵਾਜ਼ ਦਬਾਉਂਦਾ ਹੈ ਤੇ ਉਹ ਮਾਂਜਿਆ ਜਾਂਦਾ ਹੈ। ਤੇ ਇਹ ਭੁਲੇਖਾ ਕੱਢ ਦਿਓ, ਲੋਕ ਵੱਡੇ ਹੁੰਦੇ ਆ। ਇਹਨਾਂ ਨੇ ਸਿਕੰਦਰ ਬਾਦਸ਼ਾਹ ਵਰਗੇ ਮੋੜ ਤੇ ਸੁਪਰੀਮ ਕੋਰਟ ਦਾ ਮੂੰਹ ਮੋੜਤਾ ਲੋਕਾਂ ਨੇ ਤਾਂ। ਤੇ ਲੋਕ ਤਾਕਤ ਨੂੰ ਤੁਸੀਂ ਕਿਤੇ ਨਹੀਂ ਦਬਾ ਸਕਦੇ। ਤੇ ਭਰਾਵੋ, ਅੱਜ ਇਹ ਮੋਰਚੇ ਦੀ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਵੱਡੀ ਪੱਧਰ ਤੇ ਤਿਆਰੀ ਕਰਕੇ ਆਓ, ਘਰਾਂ ਚੋਂ ਨਿਕਲੋ, ਜੇ ਮੰਡੀਆਂ ਬਚਾਉਣੀਆਂ, ਜੇ ਫਸਲਾਂ ਬਚਾਉਣੀਆਂ, ਹੁਣ ਲੋਕਾਂ ਨੂੰ ਨਿਕਲਣ ਦੀ ਲੋੜ ਹੈ ਘਰਾਂ ਦੇ ਵਿੱਚੋਂ। ਤੇ ਨਹੀਂ ਬਾਈ ਜੀ, ਇਹ ਸਰਕਾਰਾਂ ਕਾਰਪੋਰੇਟ ਪੱਖੀ ਹੈ, ਇਹ ਜ਼ਮੀਨਾਂ ਖੋਹ ਕੇ ਤੁਹਾਨੂੰ ਘਰਾਂ 'ਚ ਨੱਪ ਲੈਣਗੀਆਂ। ਹੁਣ ਮੌਕਾ ਹੈ ਘਰਾਂ 'ਚੋਂ ਨਿਕਲਣ ਦਾ। ਧੰਨਵਾਦ। ਮੰਗਾਂ ਤੇ ਤਾਂ ਤੁਹਾਡੇ ਨਾਲ ਵਿਚਾਰ ਵਟਾਂਦਰਾ ਸੀ। ਐਂ ਭਾਵੇਂ ਤੁਸੀਂ ਮੋਰਚਾ ਚੰਡੀਗੜ੍ਹ ਤੋਂ ਰੋਕ ਦਿਓਗੇ ਆਗੂਆਂ ਨੂੰ ਅਰੈਸਟ ਕਰਕੇ? ਇਸ ਕਰਕੇ ਭਰਾਵੋ, ਅੱਜ ਸਵੇਰ 3 ਵਜੇ ਗੱਡੀਆਂ ਭਰ ਕੇ ਘਰਾਂ 'ਚ ਆਉਂਦੀਆਂ ਮੇਰੇ ਤੇ ਹੋਰ ਵੀ ਵੱਖ-ਵੱਖ ਪੰਜਾਬ ਦੇ ਵਿੱਚ ਰੇਡਾਂ ਮਾਰੀਆਂ ਤੇ ਪੁਲਿਸ ਚੈਕਿੰਗ ਕਰਦੀ ਹੈ। ਤੇ ਭਾਵੇਂ ਅਸੀਂ ਕੀ ਹੈ, ਕੋਈ ਵਾਰੰਟ ਹੋਣ, ਕੋਈ ਕੰਪਲੇਂਟ ਹੋਵੇ, ਕੋਈ ਨਸ਼ਾ ਤਸਕਰ ਹੋਈਏ, ਕੋਈ ਗੁਨਾਹ ਕੀਤਾ ਹੋਵੇ, ਫਿਰ ਤਾਂ ਹੈ। ਐ ਮਾਨ ਸਾਹਿਬ, ਤੁਸੀਂ ਲੋਕਾਂ ਦੀ ਆਵਾਜ਼ ਦਬਾ ਕੇ ਐ ਤਰੱਕੀਆਂ ਨਹੀਂ ਕਰ ਸਕਦੇ। ਤੁਹਾਡੇ 1.75 ਸਾਲ ਰਹਿ ਗਏ ਤੇ ਲੋਕਾਂ ਦੀ ਜਿਹੜਾ ਆਵਾਜ਼ ਦਬਾਉਂਦਾ ਹੈ ਤੇ ਉਹ ਮਾਂਜਿਆ ਜਾਂਦਾ ਹੈ। ਤੇ ਇਹ ਭੁਲੇਖਾ ਕੱਢ ਦਿਓ, ਲੋਕ ਵੱਡੇ ਹੁੰਦੇ ਆ। ਇਹਨਾਂ ਨੇ ਸਿਕੰਦਰ ਬਾਦਸ਼ਾਹ ਵਰਗੇ ਮੋੜ ਤੇ ਸੁਪਰੀਮ ਕੋਰਟ ਦਾ ਮੂੰਹ ਮੋੜਤਾ ਲੋਕਾਂ ਨੇ ਤਾਂ।